ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਭੱਠਾ ਸਾਹਿਬ ਮੌਜੂਦ ਹਾਂ, ਜਿੱਥੇ ਅੱਜ ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਵੱਲੋਂ ਅੱਜ ਭੱਠਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਇਸ ਵੇਲੇ ਪਹੁੰਚ ਰਹੇ ਨੇ। ਤੇ ਅੱਜ ਦਿਖਾਓ ਜਰਾ ਤਸਵੀਰ ਦੇ ਵਿੱਚ ਪੂਰੇ ਜਿਹੜੇ ਸਮਰਥਕ ਜਿਹੜੇ ਚੰਦੂਮਾਜਰਾ ਸਾਹਿਬ ਦੇ ਅੱਜ ਭੱਠਾ ਸਾਹਿਬ ਵਿਖੇ ਮੌਜੂਦ ਹੈ ਜੀ। ਤੇ ਸਾਰੇ ਸਮਰਥਕਾਂ ਦੇ ਵਿੱਚ ਉਤਸ਼ਾਹ ਜਿਹੜਾ ਬਿਲਕੁਲ ਨਜ਼ਰ ਆ ਰਿਹਾ ਤੇ ਥੋੜੇ ਹੀ ਸਮੇਂ ਦੇ ਵਿੱਚ ਚੰਦੂਮਾਜਰਾ ਸਾਹਿਬ ਇੱਥੇ ਪਹੁੰਚ ਰਹੇ। ਹਾਂਜੀ ਮਹਾਰਾਜ, ਕੀ ਹਾਲ ਹੈ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਕਿਹੜੀ ਪਾਰਟੀ ਵੱਲੋਂ ਆਏ ਆ?
ਅਸੀਂ ਅਕਾਲੀ ਪਾਰਟੀ ਵੱਲ ਤੋਂ ਆਏ ਹਾਂ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ, ਲੱਗ ਰਿਹਾ ਵੀ?
ਦੇਖੋ, ਸਾਡੇ ਬਲਾਚੌਰ ਦੇ ਵਿੱਚ ਤਾਂ ਬਿਲਕੁਲ ਅਕਾਲੀ ਦਲ ਹੈ ਜਿਹੜਾ ਉਹ ਡਰਾਈਵਿੰਗ ਸੀਟ ਤੇ ਹੈ ਜੀ। ਬਾਕੀ ਇਲਾਕਿਆਂ ਬਾਰੇ ਮੈਂ ਕਹਿ ਨਹੀਂ ਸਕਦਾ।
ਅਕਸਰ ਚੰਦੂਮਾਜਰਾ ਸਾਹਿਬ ਵੀ ਕਹਿੰਦੇ ਹੁੰਦੇ ਆ ਵੀ ਬਲਾਚੌਰ ਵੱਲ ਸਾਡਾ ਠੀਕ ਹੈ, ਪਰ ਬਾਕੀ ਥੋੜਾ ਜਿਹਾ ਹੈ ਕਿਤੇ?
ਨਹੀਂ, ਬਾਕੀ ਮੇਰੇ ਇਲਾਕੇ ਬਾਰੇ ਐਡਾ ਬੜਾ ਮੈਂ ਲੀਡਰ ਨਹੀਂ ਹਾਂ। ਇਹ ਜ਼ਰੂਰ ਹੈ ਕਿ ਮੈਂ ਸੰਨ 92 ਤੋਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਤੇ ਮਦਦ ਕਰਦੇ ਹਾਂ।
ਚੰਦੂਮਾਜਰਾ ਜੀ ਨੂੰ ਕਿੰਨੀ ਕੁ ਦੇਰ ਤੋਂ ਜਾਣਦੇ ਹੋ?
ਚੰਦੂ ਮਾਜਰੇ ਨੂੰ ਵੀ ਅਸੀਂ ਲਗਭਗ 97 ਤੋਂ ਜਾਣਦੇ।
ਕਿੱਦਾਂ ਦੇ ਇਨਸਾਨ ਹੈ?
ਬਹੁਤ ਚੰਗੇ ਇਨਸਾਨ ਹੈ। ਜੇ ਕੋਈ ਕੰਮ ਪੈਂਦਾ ਹੈ ਤਾਂ ਜ਼ਰੂਰ ਸੁਣਦੇ ਆ।
ਹੁਣ ਜਿਹੜੀ ਆਉਣ ਵਾਲੀ ਚੋਣਾਂ ਦੇ ਵਿੱਚ ਕੀ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸੀ?
ਵੋਟਰਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਵੀ ਪ੍ਰੋਫੈਸਰ ਸਾਹਿਬ ਵਰਗੇ ਸਾਫ਼ ਸੁਥਰੇ ਆਦਮੀ ਹੈ ਜਿਹੜੇ, ਉਹਨਾਂ ਦੀ ਮਦਦ ਕੀਤੀ ਜਾਵੇ। ਠੀਕ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਕ੍ਰਿਸ਼ਨ ਹੈ। ਮੈਂ ਭੇੜੀਆਂ ਤੋਂ, ਚੌਧਰੀ ਨੰਦ ਲਾਲ ਜੀ ਦਾ ਮੈਂ ਰਿਸ਼ਤੇਦਾਰ।
ਵੈਰੀ ਗੁੱਡ, ਬਹੁਤ ਵਧੀਆ ਜੀ। ਬਿਲਕੁਲ ਜੀ, ਅੱਜ ਦੇ ਜਿਹੜੇ ਅੱਜ ਸਮਰਥਕਾਂ ਦਾ ਜਿਹੜਾ ਇਕੱਠ ਮੈਂ ਤੇ ਦੇਖ ਕੇ ਜਿਹੜਾ ਲੱਗ ਰਿਹਾ ਕਿ ਅੱਜ ਪ੍ਰੇਮ ਸਿੰਘ ਚੰਦੂਮਾਜਰਾ ਜੀ ਆਪਣੇ ਸਮਰਥਕਾਂ ਦੇ ਸਮੇਤ ਕਾਗਜ਼ ਦਾਖਲ ਨਹੀਂ, ਸੌਰੀ, ਮੱਥਾ ਟੇਕਣ ਤੋਂ ਬਾਅਦ ਜਿਹੜਾ ਚੋਣ ਦੀ ਜਿਹੜਾ ਆਗਾਜ਼ ਕਰਨ ਜਾ ਰਹੇ ਨੇ। ਨਤਮਸਤਕ ਹੋਣਗੇ, ਨੈਣਾ ਦੇਵੀ ਜਾਣਗੇ ਨਾ?
ਅਨੰਦਪੁਰ ਸਾਹਿਬ ਜਾਣਗੇ ਮੱਥਾ ਟੇਕਣ ਜੀ।
ਮੈਸੇਜ ਵਿੱਚ ਤਾਂ ਹੈਗਾ ਵੀ ਨੈਣਾ ਦੇਵੀ ਵੀ ਜਾਣਾ ਹੈਗਾ।
ਉਹ ਵੀ ਹੈਗਾ, ਦੋਨਾਂ ਪਾਸੇ ਹੈਗਾ ਜੀ, ਨੈਣਾ ਦੇਵੀ ਸਾਹਿਬ ਵੀ ਜਾਊਂਗੇ ਜੀ, ਅਨੰਦਪੁਰ ਸਾਹਿਬ ਵੀ ਮੱਥਾ ਟੇਕਣ ਜਾਊਂਗੇ ਜੀ। ਇਹ ਲੱਗ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪੱਕੀ ਹੈ, ਯਕੀਨੀ ਹੈ ਜੀ। ਜਿੱਥੇ ਵੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਅੱਜ ਮੱਥਾ ਟੇਕਣ ਵਾਸਤੇ ਗੁਰਦੁਆਰਾ ਅਕਾਲ ਤਖਤ ਸਾਹਿਬ ਅਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਆ ਜੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਆ।
ਉਹਨਾਂ ਦੀ ਜਿੱਤ ਵਿੱਚ ਯਕੀਨੀ ਬਣਾਉਣ ਲਈ ਉਹਨਾਂ ਦੇ ਨਾਲ ਬਹੁਤ ਸਮਰਥਕ, ਬਹੁਤ ਅਕਾਲੀ ਲੀਡਰ ਉਹਦੇ ਨਾਲ ਜਾ ਰਹੇ ਆ ਜੀ। ਹੋਰ ਵੀ ਲੋਕ ਰਸਤੇ 'ਚ ਬਹੁਤ ਸਵਾਗਤ ਕਰਨ ਵਾਸਤੇ ਖੜੇ ਆ। ਉਹਨਾਂ ਦੀ ਜਿੱਤ ਯਕੀਨੀ ਆਈ ਜੀ, ਸਾਨੂੰ ਲੱਗਦੀ ਹੈ, ਪੂਰੀ ਜਿੱਤ ਯਕੀਨੀ ਲੱਗਦੀ ਹੈ।
ਜਿੱਤ ਯਕੀਨੀ ਦੱਸ ਰਹੇ ਹਾਂ ਬਿਲਕੁਲ। ਅੱਜ ਜਿਹੜਾ ਮੱਥਾ ਟੇਕਣ ਤੋਂ ਬਾਅਦ ਚੋਣਾਂ ਦਾ ਜਿਹੜਾ ਆਗਾਜ਼ ਕੀਤਾ ਜਾਣਾ ਹੈ, ਕਿਉਂਕਿ ਪ੍ਰੇਮ ਸਿੰਘ ਚੰਦੂ ਮਾਜਰਾ ਪਹਿਲਾਂ ਵੀ ਚੋਣ ਜਿਹੜੇ ਲੜ ਚੁੱਕੇ ਹੈ ਤੇ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੇ ਰਹਿ ਚੁੱਕੇ ਹੈ। ਕਾਫੀ ਕੰਮ ਜਿਹੜੇ ਉਹਨਾਂ ਨੇ ਕਰਾਏ ਆ, ਇਹ ਗੱਲ ਸੱਚ ਹੈ। ਜਿਵੇਂ ਕਿ ਸਰਸਾ ਨੰਗਲ ਦਾ ਜਿਹੜਾ ਉਹ ਹੈ ਰੇਲਵੇ ਬ੍ਰਿਜ ਹੈ, ਉੱਥੇ ਜਿਹੜਾ ਬਿਲਕੁਲ ਬਹੁਤ ਵੱਡਾ ਉਹ ਲੰਘਣ ਵਾਸਤੇ ਮੁਸ਼ਕਲ ਹੁੰਦਾ ਸੀਗਾ। ਉਹ ਇਹੋ ਜਿਹੇ ਕਈ ਕੰਮ ਜਿਹੜੇ ਇਹਨਾਂ ਵੱਲੋਂ ਕਰਾਏ ਗਏ। ਥੋੜੇ ਸਮੇਂ ਦੇ ਵਿੱਚ ਚੰਦੂਮਾਜਰਾ ਸਾਹਿਬ ਆਉਂਦੇ ਆ, ਕਰਾਉਂਦੇ ਦਰਸ਼ਨ। ਚੰਦੂ ਮਾਜਰਾ ਸਾਹਿਬ ਦੇ ਜਿਹੜੇ ਸਮਰਥਕਾਂ ਦੇ ਵਿੱਚ, ਤੁਹਾਡਾ ਕੀ ਨਾਮ ਹੈ ਜੀ?
ਸਰਜੀਤ ਕੋਹਲੀ।
ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਸਰਪੰਚ ਬਲਾਚੌਰ ਤੋਂ।
ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਅਕਾਲੀ ਦਲ ਦਾ ਹੋਲਡ ਹੈ?
ਸਾਡੇ ਇਲਾਕੇ ਦੇ ਵਿੱਚ ਬਹੁਤਾਤ ਤੇ ਅਕਾਲੀ ਦਲ ਹੈਗਾ। ਪਹਿਲਾਂ ਵੀ ਪਿੱਛੇ ਲੈਵਲ ਤੇ ਵੀ ਅਕਾਲੀ ਦਲ ਜਿਹੜੇ ਮੈਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਜਿਹੜਾ ਆਪਣਾ ਆਧਾਰ ਹੈ, ਉਹ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਹੀ 14 ਤੇ ਚੱਲ ਕੇ ਅੱਜ ਤੱਕ ਜਿੱਤੇ ਵੀ ਹੈ, ਐਮਪੀ ਬਣੇ ਜਾਂ ਉਹ ਹਾਰੇ ਵੀ ਹੈ, ਤਾਂ ਹਰ ਇੱਕ ਦੇ ਨਾਲ ਖੜਦੇ ਆ, ਦੁੱਖ ਔਰ ਸੁੱਖ ਦੇ ਵਿੱਚ ਖੜਦੇ ਹੈਗੇ। ਕੋਈ ਵੀ ਭੀੜ ਪਵੇ ਤਾਂ ਖੜਦੇ ਹੈਗੇ। ਸਾਰਾ ਪਰਿਵਾਰ ਸਮਰਪਿਤ ਹੈ ਅਕਾਲੀ ਦਲ ਨੂੰ। ਸੋ ਵਰਕਰ ਵੀ ਅੱਜ ਜਿਹੜੀਆਂ ਗੱਡੀਆਂ ਹੈ ਸਾਡੇ ਬਲਾਚੌਰ ਤੇ 100 ਦੇ ਕਰੀਬ ਗੱਡੀ ਵਰਕਰਾਂ ਦੀ ਆਈ ਹੈ ਆਪਣੇ ਲੈਵਲ।
ਅੱਛਾ, ਸ੍ਰੀ ਅਨੰਦਪੁਰ ਸਾਹਿਬ ਦਾ ਹਲਕਾ ਹੈ ਮੈਂਬਰ ਪਾਰਲੀਮੈਂਟ ਦਾ, ਕਾਫੀ ਹੌਟ ਸੀਟ ਹੈ, ਤੇ ਕਿਵੇਂ ਲੱਗਦਾ ਵੀ ਤੁਹਾਨੂੰ ਦੂਸਰੇ ਪਾਰਟੀ ਦੇ ਲੀਡਰ ਵੀ, ਆਮ ਆਦਮੀ ਪਾਰਟੀ ਤੋਂ ਵੀ ਹੈ, ਕਾਂਗਰਸ ਤੋਂ ਵੀ ਹਲੇ ਆਉਣਾ ਹੈ, ਬੀਜੇਪੀ ਤੋਂ ਵੀ ਆਉਣੇ ਹੈ?
ਜਿਹੜੇ ਵੀ ਪਾਰਟੀਆਂ ਦਾ ਪਿਛਲੀ 5 ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਦੇ ਵਿੱਚ ਦੇਖ ਲਿਆ ਗਿਆ ਕਾਂਗਰਸ ਨੇ ਕੀ ਕੀਤਾ ਹੈਗਾ। ਆਮ ਜਨਤਾ ਤੇ ਜੋ ਚਾਹੁੰਦੀ ਸੀ ਉਹਦੇ ਮੁਤਾਬਕ ਨਹੀਂ ਉਤਰੇ ਹੈਗੇ। ਬੜਾ ਔਖਾ ਟਾਈਮ ਕੱਢਿਆ, ਚਾਹੇ ਉਹ ਕੋਈ ਵੀ ਹੋਵੇ, ਸ਼ਰਾਬ ਹੋਵੇ ਜਾਂ ਰੇਤਾ ਮਾਫੀਆ ਹੋਵੇ, ਉਹ ਮਾਫੀਏ ਉੱਪਰ ਰਹੇ ਹੈਗੇ। ਆਮ ਵਰਕਰ ਦਾ ਕੰਮ ਨਹੀਂ ਹੋਇਆ ਹੈਗਾ। ਤੇ ਉਸ ਤੋਂ ਬਾਅਦ ਜੋ ਆ 2.5 ਸਾਲ ਹੋ ਗਏ ਆਪ ਦੀ ਸਰਕਾਰ ਬਣੇ ਨੂੰ, ਜੋ ਬਦਲਾਅ ਲਿਆਂਦਾ ਹੈਗਾ, 92 ਸੀਟਾਂ ਬਹੁਤ ਬਹੁਤਾਤ ਤੇ ਉਹਨਾਂ ਨੂੰ ਜਨਤਾ ਨੇ ਜਿਤਾਇਆ ਵੀ ਹੈਗਾ। ਬਦਲਾਅ ਦੇਖਿਆ ਸੀਗਾ, ਬਦਲਾਅ ਆਇਆ ਹੈਗਾ, ਤੁਹਾਡੇ ਸਾਹਮਣੇ ਹੈਗਾ। ਹਰੇਕ ਵਰਗ ਦੁਖੀ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਵਰਗ ਦੁਖੀ ਹੈ। ਅੱਜ ਜਿਹੜਾ ਬੈਠਾ ਹੈਗਾ ਬਾਰਡਰਾਂ ਤੇ ਬੈਠਾ ਹੈਗਾ। ਉਸ ਤੋਂ ਉਪਰੰਤ ਫਿਰ ਮੁਲਾਜ਼ਮਾਂ ਨੇ ਲਿਆਂਦਾ ਸੀਗਾ। ਅੱਜ ਮੁਲਾਜ਼ਮਾਂ ਤੇ ਉਹਨਾਂ ਦੇ ਜਿੰਨੇ ਡੰਡੇ ਪਏ ਹੈਗੇ, ਅੱਜ ਮੁਲਾਜ਼ਮ ਵੀ ਦੁਖੀ ਹੈਗਾ। ਹਰੇਕ ਕੋਈ ਵੀ ਇਦਾਂ ਦਾ ਵਰਗ ਨਹੀਂ ਹੈ ਜਿਹੜਾ ਇਸ ਤੋਂ ਸੁਖੀ ਹੋਵੇ।
ਚਲੋ, ਇੱਕ ਗੱਲ ਦੱਸੋ ਵੀ ਮੁਕਾਬਲਾ ਤੁਸੀਂ ਕਿਹਦੇ 'ਚ ਮੰਨਦੇ ਹੋ? ਅਕਾਲੀ ਦਲ ਦਾ ਮੁਕਾਬਲਾ ਕਾਂਗਰਸ ਨਾਲ ਹੋਊਗਾ ਜਾਂ ਆਮ ਨਾਲ ਹੋਊਗਾ ਜਾਂ ਬੀਜੇਪੀ ਨਾਲ ਹੋਊਗਾ?
ਸਾਡਾ ਅਕਾਲੀ ਦਲ ਦਾ ਮੁਕਾਬਲਾ ਮੇਰਾ ਖਿਆਲ ਹੈਗਾ ਵੀ ਜਿਹੜੇ ਵੀ ਹੁਣ ਆਪ ਵਾਲੇ ਆਏਗੇ ਕੋਈ ਉੱਥੇ ਦੇ।
ਤੁਹਾਡਾ ਮੁਕਾਬਲਾ ਕਿਹਦੇ ਨਾਲ ਮੰਨਦੇ ਤੁਸੀਂ?
ਮੇਰਾ ਖਿਆਲ ਹੈ ਵੀ ਸ਼ਾਇਦ ਕਾਂਗਰਸ ਕਰੇਗਾ। ਆਪ ਤਾਂ ਬੜੇ ਪਿੱਛੇ ਰਹਿ ਗਈ ਹੈ। ਉਹ ਉਹਦੇ ਨਾਲ ਉਹ ਆਇਆ ਸੀਗਾ, ਉਹ ਤੇ ਬਹੁਤ ਪਿੱਛੇ ਰਹਿ ਗਈ ਹੈ।
ਕਾਂਗਰਸ ਦਾ ਤੇ ਅਕਾਲੀ ਦਲ ਦਾ ਮੁਕਾਬਲਾ ਹੋਊਗਾ।
ਸ਼ਾਇਦ ਉਹ ਵੀ ਜੇ ਹੋਣ ਵਾਲੇ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਆਈਡੀਆ ਦੇ ਰਹੇ ਹੋ।
ਹਾਂ, ਬਸ ਇਹਨਾਂ ਦਾ ਆਪਸ ਵਿੱਚ ਰਹਿਣਾ ਹੈਗਾ, ਬਾਕੀ ਸਾਰੇ ਪਿੱਛੇ।
ਠੀਕ ਹੈ। ਹਾਂਜੀ ਮੈਮ, ਤੁਸੀਂ ਆ ਜਾਓ ਇੱਕ ਮਿੰਟ ਜਰਾ। ਇਹ ਮੁਕਾਬਲਾ ਜਿਹੜਾ ਆਪਸ 'ਚ ਕਿਹਦਾ ਕਿਹਦਾ ਰਹੇਗਾ?
ਦੇਖੋ, ਗੱਲ ਹੈ ਵੀ ਚੁਕਾਉਣਾ ਮੁਕਾਬਲਾ ਹੈ। ਜਿਹੜਾ ਅਕਾਲੀ ਦਲ ਹੈ, ਉਹ ਅਨੰਦਪੁਰ ਸਾਹਿਬ ਹਲਕੇ ਸਭ ਤੋਂ ਅੱਗੇ ਚੱਲ ਰਿਹਾ ਸਾਰੇ ਹਲਕਿਆਂ ਦੇ ਵਿੱਚ। ਪਹਿਲਾਂ ਥੋੜਾ ਜਿਹਾ ਚਮਕੌਰ ਸਾਹਿਬ ਵਿੱਚ ਹੁੰਦਾ ਸੀ, ਉੱਥੇ ਵੀ ਜਦੋਂ ਤੋਂ DTO ਸਾਹਿਬ ਆਏ ਨੇ, ਕਰਨ ਸਿੰਘ ਹੋਣੀ, ਉਹਨਾਂ ਨੇ ਬਹੁਤ ਜ਼ਿਆਦਾ ਲਾਇਆ।
ਤੁਹਾਡਾ ਕਿਹੜਾ ਹਲਕਾ ਹੈ? ਤੁਹਾਡਾ ਹਲਕਾ ਕਿਹੜਾ?
ਮੇਰਾ ਤਾਂ ਹਲਕਾ ਮੋਹਾਲੀ ਹੈ, ਮੋਹਾਲੀ, ਮੋਹਾਲੀ। ਉਹਨਾਂ ਦਾ ਬੜਾ ਉੱਥੇ ਹੁਣ ਹੈ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ। ਬਾਕੀ ਇਹ ਹੈ ਵੀ 10-15 ਸਾਲ ਤੋਂ ਪਰਿਵਾਰ ਇਕੱਲੇ ਇਕੱਲੇ ਘਰ ਨਾਲ, ਇਕੱਲੇ ਇਕੱਲੇ ਨਾਲ ਸਾਰਿਆਂ ਨੇ ਨਿੱਜੀ ਤੌਰ ਤੇ ਵਰਤਿਆ ਹੋਇਆ ਹੈ। ਉਹ ਗੱਲ ਦਾ ਹੀ ਬੜਾ ਅਸਰ ਪੈਂਦਾ ਹੈ ਨਿੱਜੀ ਤੌਰ ਤੇ ਬੰਦੇ
ਚਲੋ, ਇਸ ਗੱਲ ਦੀ ਤਾਂ ਅਸੀਂ ਵੀ ਮੰਨਦੇ ਹਾਂ ਵੀ ਅਸੀਂ ਇਲਾਕੇ ਦੇ ਵਿੱਚ ਅਸੀਂ ਸਰਵੇ ਕਰਦੇ ਰਹਿੰਦੇ ਹਾਂ ਵੀ ਚੰਦੂਮਾਜਰਾ ਸਾਹਿਬ ਹਰ ਦੁੱਖ ਸੁੱਖ ਦੇ ਵਿੱਚ ਖੜਦੇ ਆ। ਇਹ ਗੱਲ ਸੱਚ ਹੈ, ਇਹ ਗੱਲ ਝੂਠ ਨਹੀਂ, ਅਸੀਂ ਵੀ ਕਹਿੰਦੇ ਹਾਂ।
ਜਦੋਂ ਇਹ ਨਹੀਂ ਗੱਲ ਹੋ ਗਈ, ਜਦੋਂ ਜਿੱਤੇ ਹੁੰਦੇ ਨੇ, ਪਿਛਲੀ ਵਾਰੀ ਨਹੀਂ ਵੀ MP ਸੀਗੇ, ਉਦੋਂ ਵੀ ਹਰ ਧਾਰਮਿਕ ਪ੍ਰੋਗਰਾਮ 'ਚ, ਸਾਂਝੇ ਪ੍ਰੋਗਰਾਮ 'ਚ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਆਉਣਾ। ਪਹਿਲਾਂ ਇੱਥੇ ਜਿੰਨੇ MP ਬਣ ਕੇ ਗਏ ਨੇ, ਸਾਰੇ MP ਬਣੇ ਤੇ ਲੰਘ ਗਏ। ਰਵਨੀਤ ਬਿੱਟੂ ਜੀ ਇੱਥੋਂ MP ਬਣੇ, ਉਹ ਇੱਥੋਂ ਛੱਡ ਕੇ ਚਲੇ ਗਏ। ਮੁੜ ਕੇ ਮਨੀਸ਼ ਤਿਵਾੜੀ ਜੀ ਬਣੇ, ਉਹ ਅੰਬਿਕਾ ਸੋਨੀ ਚਾਹੇ ਹਾਰ ਗਈ, ਉਹ ਮੁੜ ਕੇ ਉਹ ਵੀ ਨਹੀਂ ਦੇਖੀ। ਇਹ ਹਾਰ ਕੇ ਵੀ ਇੱਥੇ 5 ਸਾਲ ਲੋਕਾਂ 'ਚ ਵਿਚਰਦੇ ਰਹੇ।
ਹੋਰ ਹੈ, ਸਾਰੇ ਲੀਡਰ, ਜ਼ਿਆਦਾਤਰ ਲੀਡਰ ਜਿਹੜੇ ਆ BJP ਦੇ ਵੱਲ ਨੂੰ ਜਾ ਰਹੇ ਆ, ਛਾਲ ਮਾਰ ਰਹੇ, ਛਾਲ ਮਾਰ ਰਹੇ ਆ। ਇਹਦਾ ਕੀ ਲੱਗਦਾ ਤੁਹਾਨੂੰ?
ਦੇਖੋ, ਗੱਲ ਐ ਹੈ ਜੀ, ਵੈਸੇ ਤਾਂ ਆਪਣਾ ਆਪਣਾ ਮਨ ਹੁੰਦਾ ਹੈ। ਕਈ ਵਾਰੀ ਇਹ ਹੁੰਦਾ ਵੀ ਕਿਤੇ ਕਿਤੇ ਦਾ ਰੁੱਸਿਆ ਬੰਦਾ, ਉਹਨੇ ਕਿਤੇ ਜਾਣਾ ਹੀ ਹੁੰਦਾ ਹੈ, ਤੇ ਉਸ ਹਿਸਾਬ ਜੇ ਨਾਲ ਆਪਣਾ ਹੀ ਮਨ ਜਿਹਾ ਹੁੰਦਾ ਅਗਲੇ ਦਾ। ਇਹ ਤਾਂ ਹੋਈ ਜਾਂਦਾ ਵੀ ਇੱਧਰ।
ਲੋਕਾਂ ਨੂੰ ਕੀ ਕਰਨਾ ਚਾਹੀਦਾ ਲੋਕਾਂ ਨੂੰ?
ਲੋਕਾਂ ਦਾ ਇਹ ਹੈ ਵੀ ਜਿਹੜਾ
ਹੁਣ ਇੱਕ ਤਾਂ ਲੀਡਰ ਅਸੀਂ ਕਾਂਗਰਸ ਦਾ ਲੀਡਰ ਮੰਨਿਆ ਹੋਇਆ ਜਾਂ BJP ਦਾ ਮੰਨਿਆ ਜਾਂ ਅਕਾਲੀ ਦਲ ਦਾ, ਤੇ ਸਾਡਾ ਹੀ ਬੰਦਾ ਭੱਜ ਕੇ ਉੱਧਰ ਚੱਲ ਜਾਵੇ ਤਾਂ ਕਿ
ਜਿਹੜਾ ਬੰਦਾ ਕਿਤੇ ਛੱਡ ਕੇ ਜਾਂਦਾ ਨਾ, ਉਹ ਲੋਕਾਂ ਦੀਆਂ ਭਾਵਨਾ ਨਾਲ ਤਾਂ ਹੁੰਦਾ ਖਿਲਵਾੜ। ਠੀਕ ਹੈ ਜੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ, ਜਿਹੜੇ ਲੋਕ ਜੁੜੇ ਹੁੰਦੇ ਨੇ, ਉਹਨਾਂ ਦਾ ਬੜਾ ਇਸ ਗੱਲ 'ਚ ਉਹ ਹੁੰਦਾ ਹੈ। ਹਾਂ, ਗੱਲ ਤਾਂ ਵੈਸੇ ਆਲ ਓਵਰ ਤਾਂ ਮਾੜੀ ਹੈ ਗੱਲ।
ਹਾਂ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਭਾਵਨਾ ਨਾਲ ਜੁੜੇ ਹੋਏ, ਜਿਹੜੇ ਹੁਣ ਲੀਡਰ MP ਸੀਗੇ, ਅੱਜ ਛਾਲ ਮਾਰ ਕੇ ਉੱਧਰ ਗਏ, ਉਹ ਲੋਕ ਤਾਂ ਜੁੜੇ ਪਏ ਹਨ ਉਸ ਪਾਰਟੀ ਦੇ ਨਾਲ ਜੁੜੇ ਪਏ, ਚਾਹੇ ਉਹ ਕਾਂਗਰਸ ਦੇ, ਉਹ ਛਾਲ ਮਾਰ ਕੇ।
ਜੇ ਲੀਡਰ ਭੱਜਦਾ ਗਿਆ, ਲੋਕ ਹੀ ਭੱਜੂਗੇ?
ਨਹੀਂ, ਨੋ, ਨੋ। ਉਹਦੀ ਕਮਜ਼ੋਰੀ ਕਰਕੇ ਉਹ ਡਰਦਾ ਬੰਦਾ, ਜਿਹੜੀ ਸਰਕਾਰ, ਸੈਂਟਰ ਸਰਕਾਰ ਹੈ, ਉਹਦੇ ਕਰਕੇ ਵੀ ਕਿਸੇ ਵੀ ਤਰ੍ਹਾਂ ਅਲਝ ਨਾ ਜਾਏ, ਇਸ ਕਰਕੇ ਦੌੜ ਰਿਹਾ ਹੈਗਾ। ਜਨਤਾ ਉੱਥੇ ਖੜੀ ਹੈਗੀ। ਜਿੱਦਾਂ ਹੁਣ ਅਕਾਲੀ ਦਲ ਦੀ ਸੀ, 14 ਵਿੱਚ ਚੰਦੂਮਾਜਰਾ ਸਾਹਿਬ ਨੂੰ ਇਸ ਸਾਡੇ ਹਲਕੇ ਤੇ ਵੋਟ ਵੱਧ ਪਈ, ਬਲਾਚੌਰ ਤੇ ਵੱਧ ਪਈ। ਉਸ ਤੋਂ ਬਾਅਦ 19 ਦੇ ਵਿੱਚ ਵੀ ਵੋਟ ਜਿਹੜੀ ਹੈ ਪਲੱਸ ਗਈ ਹੈ ਕਿ 4-5 ਹਜ਼ਾਰ ਪਲੱਸ ਹੋਈ ਹੈ। ਉਹ ਉਹਨਾਂ ਦਾ ਜਿੰਨਾ ਵੀ ਲੋਕਲ ਰਹਿਣ ਕਰਕੇ, ਦੁੱਖ ਸੁੱਖ ਵਿੱਚ ਆਉਣ ਕਰਕੇ, ਸੋਸ਼ਲ ਹੋਣ ਕਰਕੇ ਹੀ ਵਧੀ ਹੈ। ਇੱਕ ਦੋ ਸੀਟਾਂ ਤੇ ਹਾਰੇ ਆ, ਬਾਕੀ ਵੱਧਦੇ ਚਲੇ ਗਏ ਹੈਗੇ। ਸੋ ਇਹ ਇਹਨਾਂ ਦਾ ਪਰਿਵਾਰਕ ਵੀ ਹੈਗਾ, ਹਰੇਕ ਨਾਲ ਰੱਖਦੇ ਹੈਗੇ, ਜਿਹਦੇ ਨਾਲ ਖੜੇ ਖੜੇ ਹੈਗੇ ਉਹ ਇਹ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜਿਹੜਾ ਪਿਛਲੇ 5 ਸਾਲ ਤਾਂ ਉਹ ਲੋਕਾਂ ਨੇ ਦੇਖ ਹੀ ਲਿਆ ਵੀ ਕਾਂਗਰਸ ਦਾ ਰਾਜ ਤਾਂ ਹੈ ਹੀ ਨਹੀਂ, ਤਾਂ BJP ਦਾ ਹੀ ਰਾਜ ਤਾਂ ਵਿੰਗਾ ਟੇਢਾ ਕਰਕੇ।
ਜਿਹੜਾ ਹੁਣ ਆਹ ਰਾਜ ਹੈ, ਇਹਨੂੰ 2.5 ਸਾਲ ਹੋ ਗਏ, ਇਹ ਤੇ ਕਿਸੇ ਕੋਈ ਕੰਮ ਕਰਨਾ ਤਾਂ ਲਹਿਦਾ, ਕਿਸੇ ਟੁੱਟੀ ਸੜਕ ਨੂੰ ਪੱਚ ਵੀ ਨਹੀਂ ਲੱਗਿਆ ਇਹਨਾਂ ਦੇ।
ਇੱਕ ਗੱਲ ਹੋਰ ਹੈ, ਚਲੋ ਤੁਸੀਂ ਗੱਲ ਥੋੜ੍ਹੀ ਜਿਹੀ ਚੱਲ ਪਈ ਹੈ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਲੋਕ ਰਾਹਤ ਮਹਿਸੂਸ ਕਰ ਰਹੇ ਹਨ, ਮਤਲਬ
ਕਿਵੇਂ?
ਜਿਵੇਂ ਕਿ ਮੈਂ ਤੁਹਾਡੇ ਕੋਈ ਕੁਝ, ਚਾਹੇ ਬੀਜੇਪੀ ਨਾਲ ਸੰਬੰਧ ਹੈ, ਚਾਹੇ ਕਾਂਗਰਸ ਨਾਲ ਸੰਬੰਧ ਹੈ, ਕਈ ਕਹਿੰਦੇ ਭਾਜੀ ਸਾਨੂੰ ਬਿੱਲਾਂ ਦੇ ਵਿੱਚ ਸਾਨੂੰ ਕਾਹਦੀ ਰਾਹਤ ਮਿਲੀ ਹੈ ਸਾਨੂੰ।
ਦੇਖੋ, ਗੱਲ ਹੈ ਵੀ 300 ਯੂਨਿਟ ਤਾਂ ਆਲਰੇਡੀ ਅਕਾਲੀ ਦਲ
ਤੁਸੀਂ ਇਹ ਦੱਸੋ, ਤੁਹਾਨੂੰ ਰਾਹਤ ਮਿਲੀ ਹੈ ਕਿਤੇ, ਇੱਧਰ ਹੀ ਹੈ ਵੀ ਕਾਂਗਰਸ ਨੂੰ ਮਿਲੀ ਹੈ ਜਾਂ ਅਕਾਲੀਆਂ ਨੂੰ ਮਿਲੀ ਹੈ ਜਾਂ?
ਮੇਰੀ ਸੁਣੋ ਜੀ ਗੱਲ, ਕਈ ਗੱਲਾਂ ਇਹੀਆਂ ਜਿਹੀਆਂ ਹੁੰਦੀਆਂ ਜਿਨ੍ਹਾਂ ਤੇ ਆਪਾਂ ਗੌਰ ਨਹੀਂ ਕਰਦੇ। ਜਿਹੜੀ ਮਹਿੰਗਾਈ ਹੈ ਪਿਛਲੇ 2 ਸਾਲ ਦੇ ਵਿੱਚ, ਜਿਹੜੀ ਇੱਕ ਪਲਾਸਟਿਕ ਦੀ ਪਾਈਪ 60 ਰੁਪਏ ਦੀ ਫੁੱਟ ਸੀ, ਉਹ 120 ਰੁਪਏ ਦੀ ਫੁੱਟ ਹੈ। ਅਸੀਂ ਹਰ ਚੀਜ਼ ਨੂੰ ਨਾਲ ਨਾਲ ਜੋੜ ਕੇ ਦੇਖੀਏ ਨਾ, ਇਕੱਲੀ ਬਿਜਲੀ ਨਾ ਦੇਖੀਏ। ਚੀਜ਼ਾਂ ਦੀਆਂ ਕੀਮਤਾਂ ਦੁੱਗਣੀਆਂ, ਤਿੱਗਣੀਆਂ, ਚੌਗਣੀਆਂ ਹੋ ਗਈਆਂ। ਇੱਕ ਇਕੱਲੀ ਬਿਜਲੀ ਹੈ, ਉਹਦੇ ਤੇ ਨਹੀਂ ਇਕੱਲਾ ਬਿਜਲੀ 300 ਯੂਨਿਟ ਅਕਾਲੀ ਦਲ ਨੇ ਵੀ ਪਹਿਲਾਂ ਮਾਫ ਕਰੀ।
ਚਲੋ ਠੀਕ ਹੈ, ਤੁਹਾਡੀ ਆਪਣੀ ਆਪਣੀ ਰਾਏ ਆਪਣੀ ਸਭ ਦੀ ਹੈ। ਆਓ ਜੀ, ਇੱਧਰ ਆਓ ਜਰਾ ਜੀ। ਪਹੁੰਚ ਚੁੱਕੇ ਹੈ ਜੀ ਬਿਲਕੁਲ। ਇਹਨਾਂ ਦੇ ਸਵਾਗਤ ਲਈ ਜਿਹੜਾ ਕਾਫੀ ਜਿਹੜੇ ਵਰਕਰ ਜਿਹੜੇ ਆ ਇਸ ਵੱਲ ਇਕੱਤਰ ਹੋਏ ਹੋਏ ਆ ਜੀ। ਤੇ ਸਾਹਮਣੇ ਪ੍ਰੇਮ ਸਿੰਘ ਚੰਦੂਮਾਜਰਾ ਇਸ ਵੇਲੇ ਸ੍ਰੀ ਭੱਠਾ ਸਾਹਿਬ ਵਿਖੇ ਪਹੁੰਚੇ ਹੋਏ ਆ ਜੀ, ਗੱਡੀ ਦੇ ਵਿੱਚ ਬਿਰਾਜਮਾਨ ਹੈ। ਕਾਫੀ ਜਿਹੜਾ ਕਾਫਲਾ ਇਹਨਾਂ ਦੇ ਨਾਲ ਜਿਹੜਾ ਚੱਲਿਆ ਹੋਇਆ ਹੈ ਤੇ ਸਮਰਥਕਾਂ ਨੂੰ ਦੇ ਵਿੱਚ ਜਿਹੜਾ ਕਾਫੀ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ ਹੈ। ਇੱਧਰ ਸ਼ਾਰਟ ਕਰ ਸਰੋਪਾ ਜਿਹੜਾ ਇਸ ਵੇਲੇ ਭੱਠਾ ਸਾਹਿਬ ਪਹੁੰਚਣ ਤੇ ਪਾਇਆ ਗਿਆ ਹੈ ਤੇ ਇਹਨਾਂ ਦੇ ਨਾਲ ਜਿਹੜੇ ਵੀ ਸਮਰਥਕ ਜਿਹੜੇ ਮੌਜੂਦ ਨੇ ਉਹਨਾਂ ਦੇ, ਉਹ ਵੀ ਮੌਜੂਦ ਨੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇ ਜਿਹੜੇ ਨਾਅਰੇ ਜਿਹੜੇ ਲਗਾਏ ਜਾ ਰਹੇ ਨੇ। ਬਿਲਕੁਲ ਕਾਫੀ ਖੁਸ਼ੀ।
ਸੈਂਕੜਿਆਂ ਦੀਆਂ ਗੱਡੀਆਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਪ੍ਰਬੰਧਕਾਂ ਨੂੰ ਕਿ ਹਰ ਗੱਡੀ ਦੇ ਵਿੱਚ ਲੰਚ ਦਾ ਇੰਤਜ਼ਾਮ ਕਰਿਆ ਹੋਇਆ, ਹਰ ਗੱਡੀ ਦੇ ਵਿੱਚ ਲੰਚ ਪੈਕਟ ਤੇ ਨਾਲ ਪਾਣੀ ਹਰ ਗੱਡੀ ਦੇ ਵਿੱਚ ਰਖਾ ਦੇਣ। ਤੇ ਗੱਡੀਆਂ ਨੂੰ ਮੇਰੀ ਬੇਨਤੀ ਆ ਕਿ ਅਨੰਦਪੁਰ ਸਾਹਿਬ ਤੱਕ ਜਾਂਦੇ ਛਕਣਾ ਤੇ ਅਨੰਦਪੁਰ ਸਾਹਿਬ ਤੁਹਾਨੂੰ ਚਾਹ ਪਿਲਾ ਕੇ ਵਾਪਸ ਤੋਰ ਦੇਣਾ। ਤੁਹਾਡਾ ਧੰਨਵਾਦ ਕਰਕੇ ਜਿੱਥੇ ਹੁਣ ਸਾਰੇ ਦੇਈ ਜਾਓ। ਜੇਪੀ ਜੀ, ਝੰਡਾ ਸਾਹਿਬ, ਝੰਡਾ ਸਾਹਿਬ, ਆਪਣਾ ਸਰਦਾਰ ਜੀ, ਸਾਰੀਆਂ ਗੱਡੀਆਂ 'ਚ ਲੰਚ, ਪਾਣੀ ਸਾਰੀਆਂ 'ਚ ਰਖਾ ਕੇ ਫਿਰ ਤੁਰੋ ਪਿੱਛੋਂ। ਸਾਰੀਆਂ ਗੱਡੀਆਂ 'ਚ ਨਾ ਇੱਥੋਂ ਲੰਚ। ਹਲਕਿਆਂ ਦੇ ਵਿੱਚੋਂ ਮੇਰਾ ਖਿਆਲ ਆ ਸੈਂਕੜਿਆਂ ਦੀਆਂ ਗੱਡੀਆਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਸਾਰਿਆਂ ਨੂੰ ਬੇਨਤੀ ਆ ਪ੍ਰਬੰਧਕਾਂ ਨੂੰ ਕਿ ਹਰ ਗੱਡੀ ਦੇ ਵਿੱਚ ਲੰਚ ਦਾ ਇੰਤਜ਼ਾਮ ਕਰਿਆ ਹੋਇਆ, ਹਰ ਗੱਡੀ ਦੇ ਵਿੱਚ ਲੰਚ ਪੈਕਟ ਤੇ ਨਾਲ ਪਾਣੀ ਹਰ ਗੱਡੀ ਦੇ ਵਿੱਚ ਰਖਾ ਦੇਣ। ਤੇ ਗੱਡੀਆਂ ਨੂੰ ਮੇਰੀ ਬੇਨਤੀ ਆ ਕਿ ਅਨੰਦਪੁਰ ਸਾਹਿਬ ਤੱਕ ਜਾਂਦੇ ਛਕਣਾ ਤੇ ਅਨੰਦਪੁਰ ਸਾਹਿਬ ਤੁਹਾਨੂੰ ਚਾਹ ਪਿਲਾ ਕੇ ਵਾਪਸ ਤੋਰ ਦੇਣਾ। ਤੁਹਾਡਾ ਧੰਨਵਾਦ ਕਰਕੇ ਜਿੱਥੇ ਹੁਣ ਆਹ ਜਿਹੜੇ ਪ੍ਰਬੰਧਕ ਆ, ਪਾਣੀ ਹਰ ਗੱਡੀ 'ਚ, ਲੰਚ ਹਰ ਗੱਡੀ 'ਚ, ਸਾਰੇ ਦੇਈ ਜਾਓ। ਜੇਪੀ ਜੀ, ਝੰਡਾ ਸਾਹਿਬ, ਝੰਡਾ ਸਾਹਿਬ, ਆਪਣਾ ਸਰਦਾਰ ਜੀ, ਸਾਰੀਆਂ ਗੱਡੀਆਂ 'ਚ ਲੰਚ, ਪਾਣੀ ਸਾਰੀਆਂ 'ਚ ਰਖਾ ਕੇ ਫਿਰ ਤੁਰੋ ਪਿੱਛੋਂ। ਸਾਰੀਆਂ ਗੱਡੀਆਂ 'ਚ ਨਾ ਇੱਥੋਂ ਲੰਚ।